ਲੈਣੇ ਆ ਜਾਂ ਆਪਦੇ ਕੋਈ ਜ਼ੁਲਮ ਦੇ ਖਿਲਾਫ ਆਪਾਂ ਇਨਸਾਫ ਲੈਣਾ, ਤਾਂ ਉੱਥੇ ਆਪਾਂ ਨੂੰ ਜਥੇਬੰਦ ਹੋਣਾ ਹੀ ਪੈਣਾ। ਜਥੇਬੰਦ ਹੋ ਕੇ ਆਪਾਂ ਜੇ ਕੋਈ ਲੜਾਈ ਲੜਾਂਗੇ, ਚਾਹੇ ਉਹ ਕਿਸੇ ਕਿਸਮ ਦੀ ਹੋਵੇ, ਕਿਸੇ ਨਾਲ ਕੋਈ ਧੀ ਭੈਣ ਦੀ ਇੱਜ਼ਤ ਦੀ ਹੋਵੇ ਜਾਂ ਕਿਸੇ ਨਾਲ ਕੋਈ ਪੈਸਿਆਂ ਦੇ ਜ਼ੁਲਮ ਦੀ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦੀ ਵੀ ਹੋਵੇ, ਉੱਥੇ ਜੇ ਕੋਈ ਪ੍ਰਸ਼ਾਸਨ ਤੋਂ ਇਨਸਾਫ ਲੈਣਾ ਤਾਂ ਆਪਾਂ ਨੂੰ ਇਕੱਠੇ ਹੋ ਕੇ ਜਥੇਬੰਦੀ ਦੇ ਥੱਲੇ ਇਕੱਠੇ ਹੋ ਕੇ ਇਕੱਠ ਕਰਕੇ ਇਨਸਾਫ ਲੈਣੇ ਪੈਂਦੇ ਆ, ਕਿਉਂਕਿ ਇਸ ਦੀਆਂ ਸਾਡੇ ਕੋਲ ਬਹੁਤ ਉਦਾਹਰਨਾਂ, ਐਗਜ਼ਾਮਪਲਾਂ ਜਿਹੜੀਆਂ ਤੁਹਾਨੂੰ ਬਾਅਦ ਚ ਵਿਸਤਾਰ ਨਾਲ ਸਾਡੇ ਚੱਕ ਸਭ ਦੱਸਣਗੇ ਤੇ ਤੁਸੀਂ ਰਾਤ ਡਟ ਕੇ ਖੜਾਂਗੇ। ਭਲਾ ਤੁਸੀਂ ਇੱਕ ਮਿੰਟ 'ਚ ਸਾਨੂੰ ਫੋਨ ਕਰਿਓ, ਉਦੋਂ ਹੀ ਆਵਾਂਗੇ। ਸਾਡੀ ਜਥੇਬੰਦੀ ਇਹ ਜਿਹੜੀ ਪਿੱਛੇ ਨਹੀਂ ਹਟਦੀ, ਪਰ ਗੱਲ ਦੇ ਵਿੱਚ ਸੱਚਾਈ ਹੋਵੇ। ਪਹਿਲਾਂ ਤੁਸੀਂ ਉਹ ਗੱਲ ਨਿਰੀਖਣ ਕਰਨੀ ਆ ਵੀ ਇੱਥੇ ਬਿਲਕੁਲ ਧੱਕਾ, ਫਿਰ ਜਥੇਬੰਦੀ ਨੂੰ ਦੱਸਣਾ, ਫਿਰ ਉਹਦਾ ਇਨਸਾਫ ਲੈਣਾ ਸਾਡਾ ਕੰਮ ਆ। ਤੁਹਾਡੇ ਸਾਥ ਨਾਲ, ਤੁਹਾਡਾ ਸਾਥ ਚਾਹੀਦਾ। ਵੱਡੀਆਂ ਵੱਡੀਆਂ ਲੜਾਈਆਂ ਲੜੀਆਂ, ਸੁਪਰੀਮ ਕੋਰਟ ਦੇ ਫੈਸਲੇ ਵੀ ਵੀਰੋ ਰੱਦ ਕਰੇ ਆ ਜਥੇਬੰਦੀ ਨੇ। ਦਿੱਲੀ ਸੁਪਰੀਮ ਕੋਰਟ ਦਾ ਫੈਸਲਾ ਆਪਾਂ ਕਹਿੰਦੇ ਉਦੋਂ ਵੱਡੀ ਕੋਈ ਅਦਾਲਤ ਨਹੀਂ, ਉਹਦੇ ਫੈਸਲੇ ਨੂੰ ਠੁਕਰਾ ਕੇ ਉਹਨਾਂ ਨੂੰ ਮਾਫੀ ਮੰਗਣੀ ਪਈ, ਆਪਣੇ ਬੰਦਿਆਂ ਨੂੰ ਜੇਲ੍ਹਾਂ ਚੋਂ ਛੱਡਣਾ ਪਿਆ। ਇਸ ਕਰਕੇ ਜਥੇਬੰਦੀ 'ਚ ਪਾਵਰ ਬਹੁਤ ਹੁੰਦੀ ਆ। ਤੁਸੀਂ ਬਹੁਤ ਅੱਜ ਵਧੀਆ ਕੰਮ ਕਰਿਆ, ਸੰਸਥਾ ਦੇ ਯੋਗ ਹੋ ਤੁਹਾਡਾ, ਇਸ ਕਰਕੇ ਬਹੁਤ ਬਹੁਤ ਧੰਨਵਾਦ ਆ। ਬਾਕੀ ਹੁਣ ਸਾਡੇ ਅਗਲੇ ਬੁਲਾਰੇ ਚੱਕ ਸਾਹਿਬ ਦੱਸਣਗੇ ਸਾਰਾ ਕੁਝ ਤੁਹਾਨੂੰ ਵਿਸਤਾਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਨਹੀਂ, ਇਹ ਗਲਤ ਆ ਤੇ ਬੀਜੇਪੀ ਆਵੇ। ਸੋ ਬੀਜੇਪੀ ਨਾਲ ਮਿਲ ਕੇ ਚੱਲਣ ਵਾਲੀ ਸਰਕਾਰ ਆ ਤੇ ਬੀਜੇਪੀ ਬਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਆ ਕਿ ਬੀਜੇਪੀ ਕੀ ਕਰਦੀ ਆ ਤੇ ਕਿੱਦਾਂ ਦਬਾਉਂਦੀ ਆ ਉਹ ਲੋਕਾਂ ਨੂੰ। ਆਪ ਹੀ ਸਾਰਾ ਕੁਝ ਕਰਨਾ ਤੇ ਬਾਅਦ ਵਿੱਚ ਲੋਕਾਂ ਦੇ ਵਿੱਚ ਪ੍ਰਚਾਰ ਇਸ ਢੰਗ ਨਾਲ ਕਰਨਾ ਕਿ ਆਪਾਂ ਉਸ ਗੱਲ ਨੂੰ ਮੰਨ ਲੈਂਦੇ ਆ। ਚਲੋ ਇਹ ਗੱਲ ਦੇ ਉੱਪਰ ਆਪਾਂ ਜ਼ਿਆਦਾ ਵਿਸਤਾਰ ਦੇ ਵਿੱਚ ਜਾਈਏ ਤਾਂ ਲੰਬਾ ਸਮਾਂ ਲੱਗ ਜਾਣਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਇਹ ਸਾਡੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਇਹਦੇ ਜਿਹੜੇ ਸੂਬਾ ਪ੍ਰਧਾਨ ਨੇ ਉਹਨੇ ਸਰਦਾਰ ਬੂਟਾ ਸਿੰਘ ਜੀ ਬੁਰਜਗਿੱਲ, ਕਿਉਂਕਿ ਕਈਆਂ ਦੇ ਵਿੱਚ ਭੁਲੇਖਾ ਇਹ ਡਕੌਂਦਾ ਦੋ ਚੱਲ ਰਹੀਆਂ ਨੇ। ਇਹਦੇ ਵਿੱਚ ਇੱਕ ਫਰਕ ਇਹ ਆ ਕਿ ਜਿਹੜੀ ਉਹ ਦੂਸਰੀ ਡਕੌਂਦਾ ਜਥੇਬੰਦੀ ਆ, ਆ ਪਿੱਛੇ ਤੁਸੀਂ ਦੇਖਿਆ ਹੋਊਗਾ ਕੱਲ੍ਹ ਪਰਸੋਂ ਦੀ ਗੱਲ ਆ, ਉਹਨਾਂ ਦਾ ਖਾੜੇ ਅੰਦੋਲਨ ਚੱਲਦਾ। ਅਸੀਂ ਫੇਰ ਵੀ ਉਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਮਾੜਾ ਹੋਇਆ ਸਾਡੇ ਭਾਈ ਭਰਾ ਨੇ ਜੋ ਵੀ ਉੱਥੇ ਹੋਇਆ, ਪਰ ਉਹ ਤੁਹਾਨੂੰ ਇਸ ਕਰਕੇ ਦੱਸਦੇ ਹਾਂ ਕਿ ਭੁਲੇਖੇ ਦੇ ਵਿੱਚ ਨਾ ਰਹੋ। ਉਹ ਜਥੇਬੰਦੀ ਸਾਥੋਂ ਵੱਖਰੀ ਆ, ਸਾਡੀ ਜਥੇਬੰਦੀ ਵੱਖਰੀ ਆ। ਆਪਣੇ ਜ਼ਿਲ੍ਹਾ ਪ੍ਰਧਾਨ ਨੇ ਮਾਸਟਰ ਮਹਿੰਦਰ ਸਿੰਘ ਜੀ ਕਮਾਲਪੁਰਾ, ਸਾਡੇ ਜਿਹੜੇ ਆਪਣੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚੋਂ ਸੂਬੇ ਦੇ ਮੀਤ ਪ੍ਰਧਾਨ ਨੇ ਉਹਨੇ ਰਾਜਵੀਰ ਸਿੰਘ ਕਢਾਣੀ। ਬਾਕੀ ਇਹ ਸਾਰੇ ਭਰਾ ਮੇਰੇ ਬੈਠੇ ਨੇ, ਬਲਾਕ ਪ੍ਰਧਾਨ ਜੰਗੀਰ ਸਿੰਘ ਹੰਬੜਾ ਤੋਂ ਨੇ, ਮਨਜਿੰਦਰ ਸਿੰਘ ਤੁਹਾਡੇ ਨੇੜੇ ਇੱਥੇ ਮੋਰ ਕਰੀਮਾ ਤੋਂ ਨੇ, ਇਹ ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਆ। ਸਾਡੇ ਬੈਠੇ ਨੇ ਗਗਨਦੀਪ ਸਿੰਘ ਪਮਾਲੀ, ਇਹ ਸਾਡੇ ਦਾਖਿਆਂ ਦੇ ਪ੍ਰਧਾਨ ਨੇ, ਇੱਧਰ ਬਲਵਿੰਦਰ ਸਿੰਘ ਜੀ ਕਮਾਲਪੁਰੇ ਤੋਂ ਨੇ। ਇਹ ਮੈਂ ਤਾਂ ਜਾਣ ਪਛਾਣ ਕਰਾਉਂਦਾ, ਕੱਲ੍ਹ ਨੂੰ ਕੋਈ ਵੀ ਤੁਹਾਨੂੰ ਮਿਲ ਸਕਦਾ। ਇਹ ਸਾਡੇ ਜਗਤਾਰ ਸਿੰਘ ਐਤੀਆਣਾ, ਇਹ ਸਾਡੇ ਬਲਾਕ ਸੁਧਾਰ ਦੇ ਪ੍ਰਧਾਨ ਨੇ, ਦਵਿੰਦਰ ਸਿੰਘ ਜੀ ਗੁੜੇ, ਉਹ ਸਾਡੇ ਪ੍ਰਧਾਨ ਨੇ ਚੌਂਕੀਮਾਨ ਬਲਾਕ ਦੇ, ਸੌਰੀ ਸਵੱਦੀ ਦੇ, ਤੇ ਹਰਚੰਦ ਸਿੰਘ ਜੀ ਢੋਲਣ ਨੇ, ਉਹ ਸਾਡੇ ਪ੍ਰਧਾਨ ਨੇ ਜਗਰਾਉਂ ਦੇ। ਤੇ ਬਾਕੀ ਉਹ ਭਰਾ ਜੀ ਆਏ ਨੇ ਨਾਲ ਗੁੜਿਆਂ ਤੋਂ, ਇੱਧਰ ਬਾਈ ਜੀ ਆਏ ਨੇ। ਇਸ ਕਰਕੇ ਤੁਹਾਨੂੰ ਜਾਣ ਪਛਾਣ ਕਰਾਈਏ, ਕਦੇ ਵੀ ਲੋੜ ਪੈ ਸਕਦੀ ਹੈ। ਅਗਲੀ ਗੱਲ, ਜਥੇਬੰਦੀ ਨੇ ਜਿਹੜੀਆਂ ਪ੍ਰਾਪਤੀਆਂ, ਆਹ ਜਿਹੜੇ ਰੋਡ ਲੰਘ ਰਹੇ ਆ, ਰੋਡਾਂ ਦੇ ਵਿੱਚ ਨਾ ਬਹੁਤ ਕੁਝ ਹੋ ਰਿਹਾ। ਕਿਸੇ ਕਿਸਾਨ ਨੇ ਜਦੋਂ ਆਪਾਂ ਫਾਈਲ ਲਾਉਂਦੇ ਆ ਨਾ ਪੈਸਾ ਚੱਕਣ ਦੇ ਲਈ, ਉੱਥੇ ਆਪਾਂ ਨੂੰ ਇੱਕ ਕੈਂਸਲ ਚੈੱਕ ਦੇਣਾ ਪੈਂਦਾ ਗਾ, ਫਾਈਲ ਦੇ ਵਿੱਚ ਲਾ ਕੇ ਇਸ ਖਾਤੇ ਦੇ ਵਿੱਚ ਪੈਸੇ ਪਾ ਦਿਓ। ਉਹ ਕਿਸੇ ਕਿਸਾਨ ਨੇ ਉਹ ਚੈੱਕ ਦਿੱਤਾ, ਇਹ ਪੱਦੀ ਪਿੰਡ ਦੀ ਗੱਲ ਆ, ਸਾਹਨੇਵਾਲ ਦੇ ਕੋਲੇ। ਉਹਨੇ ਉਹ ਚੈੱਕ ਕੈਂਸਲ ਚੈੱਕ ਦਿੱਤਾ, ਪਰ ਮੈਨੇਜਰ ਨੇ ਕੀ ਕਰਿਆ, ਉਹ ਚੈੱਕ ਦੋ ਹਜ਼ਾਰ ਵੀਹ ਦਾ ਪਿਛਲੀ ਡੇਟ ਦੇ ਵਿੱਚ ਉਹਦਾ ਨਵਾਂ ਚੈੱਕ ਬਣਾ ਕੇ ਉਹਦਾ ਇਕਿਆਸੀ ਲੱਖ ਰੁਪਇਆ ਆਪਦੇ ਰਿਸ਼ਤੇਦਾਰਾਂ ਦੇ ਖਾਤੇ ਪਾਤਾ। ਜਦੋਂ ਉਹ ਬੰਦਾ ਗੱਡੀ ਕਢਾਉਣ ਲਈ, ਉਹਨੇ ਗੱਡੀ ਲੈਣੀ ਸੀ, ਉਹ ਪੈਸੇ ਕਢਾਉਣ ਗਿਆ ਤਾਂ ਉਹਨੂੰ ਲਾਲਾ ਲੱਪਾ ਲਾਤਾ, ਤੂੰ ਲੋਨ ਕਰਾ ਲਾ ਜਾਂ ਕੁਝ ਵੀ ਕਰਵਾ ਲਾ। ਉਹ ਕਹਿੰਦਾ ਨਹੀਂ ਜੀ ਮੇਰੇ ਪੈਸੇ ਆ। ਜਦੋਂ ਉਹਨੇ ਗਿਆ ਕੈਸ਼ੀਅਰ ਕੋਲੇ, ਉਹ ਕਹਿੰਦਾ ਤੇਰਾ ਖਾਤਾ ਖਾਲੀ ਆ। ਚਲੋ ਮਸਲਾ ਉਹਨਾਂ ਨੇ ਪੁਲਿਸ ਕੋਲੇ ਲੈ ਗਏ, ਪੁਲਿਸ ਨੇ ਪਰਚਾ ਦਿੱਤਾ, ਮੈਨੇਜਰ ਅੰਦਰ ਕਰਤਾ, ਪੈਸੇ ਨਹੀਂ ਬੰਦੇ ਦੇ ਹੱਥ ਲੱਗੇ। ਸਾਡੇ ਕੋਲੇ ਮਸਲਾ ਆਇਆ, ਮੈਂ ਤੇ ਰਾਜਵੀਰ ਕਢਾਣੀ ਅਸੀਂ ਦੋਨੇ ਜਣੇ ਦਸ ਬਾਰਾਂ ਕੁ ਬੰਦੇ ਲੈ ਕੇ ਅਸੀਂ ਬੈਂਕ ਦੇ ਵਿੱਚ ਗਏ। ਅਸੀਂ ਬੈਂਕ ਵਾਲਿਆਂ ਨਾਲ ਇਹ ਗੱਲ ਕਰੀ ਕਿ ਅਸੀਂ ਪੈਸੇ ਮੈਨੇਜਰ ਨੂੰ ਨਹੀਂ ਦਿੱਤੇ, ਅਸੀਂ ਬੈਂਕ ਨੂੰ ਦਿੱਤੇ ਨੇ, ਕਿਉਂਕਿ ਆਪਾਂ ਪੈਸਾ ਜਮ੍ਹਾਂ ਕਰਾਉਂਦੇ ਹਾਂ, ਆਪਾਂ ਭਾਵੇਂ ਉੱਥੇ ਕੈਸ਼ੀਅਰ ਕੋਈ ਆ, ਮੈਨੇਜਰ ਕੋਈ ਆ, ਅਸੀਂ ਬੈਂਕ ਨੂੰ ਦੇ ਰਹੇ ਹਾਂ। ਵੀ ਤੁਹਾਡਾ ਹੱਕ ਬਣਦਾ ਕਿ ਉਹਨੇ ਪੈਸੇ ਦਿਓ, ਤੁਹਾਡੇ ਅਕਾਊਂਟ ਦੇ ਵਿੱਚੋਂ ਗਏ ਆ, ਕਿਵੇਂ ਵੀ ਗਏ ਆ, ਤੁਸੀਂ ਉਹਦੇ ਵਾਲੀ ਵਾਰਸ ਹੋ। ਤਾਂ ਉਹਨਾਂ ਨੇ ਚਲੋ ਅਸੀਂ ਜਿੰਦਾ ਵੀ ਲਾਇਆ ਬੈਂਕ ਨੂੰ ਬੈਠੇ, ਸ਼ਾਰਟਕਟ ਦੇ ਵਿੱਚ ਦੱਸਦਾ ਕਿ ਉਹਨਾਂ ਨੇ ਸਾਥੋਂ ਤਿੰਨ ਦਿਨ ਮੰਗੇ। ਪ੍ਰਧਾਨ ਜੀ ਨੂੰ ਦੱਸਿਆ, ਪ੍ਰਧਾਨ ਜੀ ਕਹਿੰਦੇ ਪੰਜ ਦੇ ਦਿਓ, ਵੀ ਪੰਜਾਂ ਦਿਨਾਂ ਦੇ ਵਿੱਚ ਕਹਿੰਦੇ ਤੁਹਾਡੇ ਪੈਸੇ ਦੇ ਦਿਆਂਗੇ। ਪਰ ਚੌਥੇ ਦਿਨ ਸ਼ਾਮ ਨੂੰ ਉਹਨਾਂ ਨੇ ਸਮੇਤ ਵਿਆਜ ਚੁਰਾਸੀ ਲੱਖ ਰੁਪਇਆ ਉਸ ਕਿਸਾਨ ਦੇ ਖਾਤੇ ਦੇ ਵਿੱਚ ਆਇਆ। ਉਸ ਤੋਂ ਅਗਲੀ ਗੱਲ, ਇੱਕ ਸਾਡਾ ਇਕਾਈ ਦਾ ਪ੍ਰਧਾਨ ਵੀ ਸੀਗਾ, ਬਲਾਕ ਦਾ ਵੀ ਆਗੂ ਆ ਪੱਖੋਵਾਲ ਦਾ।
ਭੁਪਿੰਦਰ ਸਿੰਘ ਕਮਾਲਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਅੱਜ ਆਪਾਂ ਸੋਹੀਆਂ ਦੇ ਵਿੱਚ ਇਕੱਤਰ ਹੋਏ ਆ, ਆਪਣੀ ਜਿਹੜੀ ਨਵੀਂ ਇਕਾਈ ਦਾ ਗਠਨ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪੂਰੇ ਪੰਜਾਬ ਦੇ ਵਿੱਚ ਅਸੀਂ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਸਾਡੀ ਜਥੇਬੰਦੀ ਕੰਮ ਕਰ ਰਹੀ ਆ।
ਜੀ।
ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੀ ਤਿੰਨ ਸੌ ਪਿੰਡ ਦੇ ਵਿੱਚ ਸਾਡੀਆਂ ਇਕਾਈਆਂ ਬਣੀਆਂ ਵਾ।
ਜੀ।
ਇਹ ਪਿੰਡ ਕਾਫੀ ਵੱਡੇ ਆ। ਸਾਡੇ ਯਤਨ ਸੀ ਵੀ ਇੱਧਰ ਅਸੀਂ ਇਕਾਈਆਂ ਬਣਾਈਏ, ਕਿਉਂਕਿ ਇਕਾਈ ਅਸੀਂ ਬਣਾਉਂਦੇ ਆ ਪਹਿਲਾਂ ਸਾਡੀ ਜਥੇਬੰਦੀ ਦੀ ਜੋ ਸਮਝ ਹੈਗੀ ਆ ਉਹ ਸਮਝਾਉਂਦੇ ਆ ਲੋਕਾਂ ਨੂੰ, ਦੱਸਦੇ ਆ ਵੀ ਸਾਡੀ ਜਥੇਬੰਦੀ ਦਾ ਚਿੰਨ੍ਹ ਸਾਡੇ ਹਰੀ ਪੱਗ, ਹਰਾ ਪਰਨਾ, ਬੈਜ ਲੱਗਿਆ ਹੋਵੇ, ਗੱਡੀ ਦੇ ਝੰਡਾ ਲੱਗਿਆ ਹੋਵੇ।
ਜੀ।
ਸਾਡੀ ਸਰਕਾਰੀ ਦਰਬਾਰੇ ਜਿੱਥੇ ਵੀ ਜਾਵਾਂਗੇ, ਇਹ ਸਾਡੇ ਜਿਹੜੇ ਚਿੰਨ੍ਹ ਆ, ਵੱਖਰੀ ਪਹਿਚਾਣ ਆ ਇਹਨਾਂ ਦੀ। ਕਿਸੇ ਵੀ ਅਧਿਕਾਰੀ ਕੋਲ ਜਾਂਦੇ ਆ ਤਾਂ ਉੱਥੇ ਹੁੰਦਾ ਵੀ ਕਿਸਾਨ ਯੂਨੀਅਨ ਡਕੌਂਦਾ ਵਾਲੇ ਆ ਗਏ ਆ, ਇਹਨਾਂ ਦੇ ਕੰਮ ਪਹਿਲ ਦੇ ਆਧਾਰ 'ਤੇ ਕਰੋ। ਉਹਦਾ ਕਾਰਨ ਇਹ ਆ ਵੀ ਨਾ ਤਾਂ ਅਸੀਂ ਕੋਈ ਗਲਤ ਕੰਮ ਕਰਾਉਂਦੇ ਆ, ਨਾ ਅਸੀਂ ਗਲਤ ਬੰਦੇ ਦੇ ਮਗਰ ਜਾਂਦੇ ਆ।
ਜੀ। ਜੀ।
ਜਿਹੜੇ ਜਾਇਜ਼ ਕੰਮ ਆ ਉਹ ਆਪਣੇ ਆਪ ਹੀ ਪ੍ਰਸ਼ਾਸਨ ਨੂੰ ਪਤਾ ਹੁੰਦਾ ਵੀ ਜੇ ਆ ਗਏ ਤਾਂ ਕੰਮ ਜਾਇਜ਼ ਹੋਊਗਾ, ਸਾਡੇ ਕੰਮ ਹੁੰਦੇ ਆ। ਅੱਜ ਸਾਡੀ ਇਸ ਪਿੰਡ ਦੇ ਵਿੱਚ ਇਕਾਈ ਬਣੀ ਆ।
ਜੀ।
ਧੰਨਵਾਦ ਆ ਜਿਹੜੇ ਵੀਰਾਂ ਨੇ ਭੈਣਾਂ ਨੇ ਇਸ ਇਕਾਈ ਬਣਾਉਣ ਦੇ ਵਿੱਚ ਯੋਗਦਾਨ ਪਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰੂੰ। ਤੇ ਇਸ ਇਕਾਈ ਨੂੰ ਵੀ ਦੱਸਾਂਗੇ ਵੀ ਸਰਕਾਰੀ ਦਰਬਾਰੇ ਜਿੱਥੇ ਜਾਣਾ, ਕਿਸੇ ਦਫ਼ਤਰ ਜਾਣਾ, ਕਿਤੇ ਕੋਈ ਪੈਸਾ ਦੇ ਕੇ ਕੰਮ ਨਹੀਂ ਕਰਾਉਣਾ।
ਜਥੇਬੰਦੀ ਦਾ ਨਾਮ ਲੈਣਾ ਵਾ ਵੀ ਅਸੀਂ ਡਕੌਂਦਾ ਦੇ ਮੈਂਬਰ ਅਹੁਦੇਦਾਰ ਹਾਂ, ਤਾਂ ਕੰਮ ਆ ਜਿਹੜੇ ਆਪਣੇ ਪਹਿਲ ਦੇ ਆਧਾਰ ਤੇ ਆਉਣਗੇ, ਕਿਉਂਕਿ ਆਪਾਂ ਬੜੀਆਂ ਵੱਡੀਆਂ ਵੱਡੀਆਂ ਲੜਾਈਆਂ ਇਲਾਕੇ 'ਚ ਲੜੀਆਂ, ਜਿਵੇਂ ਡੀਐਸਪੀ ਅਸ਼ੋਕਪੁਰੀ ਸੀਗਾ, ਉਹਨੇ ਕਿਸੇ ਛੋਟੀ ਬੱਚੀ ਨਾਲ ਗਲਤ ਕੰਮ ਕੀਤਾ ਸੀ ਤੇ ਉਹਨੂੰ ਆਪਾਂ ਇੱਥੋਂ ਡਿਸਮਿਸ ਕਰਾ ਕੇ ਭੇਜਿਆ ਸੀਗਾ।
ਜੀ ਜੀ
ਹੋਰ ਵੀ ਬੜੇ ਵੱਡੇ ਵੱਡੇ ਕੰਮ ਆ, ਸਾਡੇ ਕਿਸਾਨ ਯੂਨੀਅਨ ਦਾ ਆਗੂ ਸੀਗਾ, ਉਹਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਕੀਤੀ ਸੀ ਤੇ ਆਪਾਂ ਜੇਲ੍ਹ ਮੂਹਰੇ ਧਰਨਾ ਲਾ ਕੇ ਉਹਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਾਇਆ ਸੀਗਾ।
ਜੀ
ਇਹ ਵੱਡੀਆਂ ਪ੍ਰਾਪਤੀਆਂ ਸਾਡੀ ਜਥੇਬੰਦੀ ਦੀ ਆ। ਅੱਜ ਜਿਹੜੇ ਏਜੰਟਾਂ ਧੋਖਾਧੜੀ ਕਰਦੇ ਆ, ਅਸੀਂ ਕਰੋੜਾਂ ਰੁਪਈਆ ਉਹਨਾਂ ਤੋਂ ਵਾਪਸ ਕਰਾ ਚੁੱਕੇ ਆ। ਜਾਂ ਪਿੰਡਾਂ ਦੇ ਵਿੱਚ ਹੁੰਦਾ ਭੋਲੀਆਂ ਭਾਲੀਆਂ ਕੁੜੀਆਂ ਨੂੰ ਬਾਹਰਲੇ ਲੋਕ ਵਿਆਹ ਕੇ ਲੈ ਜਾਂਦੇ ਆ, ਮੁੜ ਕੇ ਉਹਨਾਂ ਦੀ ਸਾਰ ਨਹੀਂ ਲੈਂਦੇ ਗੇ। ਇਹੋ ਜਿਹੇ ਕੇਸ ਵੀ ਜਿਹੜੇ ਸੈਂਕੜੇ ਆ ਉਹ ਅਸੀਂ ਹੱਲ ਕਰਾਉਂਦੇ ਆ। ਤੇ ਮੈਂ ਫੇਰ ਇਸ ਪਿੰਡ ਵਾਲਿਆਂ ਨੂੰ ਵਧਾਈ ਦਿੰਦਾ ਤੇ ਨਾਲ ਹੀ ਇਹਨਾਂ ਨੂੰ ਅਪੀਲ ਕਰਦਾ ਵੀ ਤਗੜੇ ਹੋ ਕੇ ਕੰਮ ਕਰੋ, ਜਿੱਥੇ ਵੀ ਕਿਤੇ ਤੁਹਾਨੂੰ ਕੋਈ ਦਿੱਕਤ ਆਊਗਾ ਅਸੀਂ ਤੁਹਾਡੇ ਨਾਲ ਆ ਕੇ ਖੜਾਂਗੇ।
ਠੀਕ ਹੈ।